ਸਾਡੇ ਜੀਵਨ ਦਾ ਸਭ ਤੋਂ ਵੱਡਾ ਰਾਜ, ਸਭ ਤੋਂ ਵੱਡੀ ਤਾਕਤ ਸਾਡੀ ਆਪਣੀ ਸਮਝ ਵਿੱਚ ਛੁਪਿਆ ਹੈ। ਬਹੁਤ ਵਾਰ ਅਸੀਂ ਦੁਨੀਆ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਆਪਣੇ ਆਪ ਨੂੰ ਭੁੱਲ ਜਾਂਦੇ ਹਾਂ। ਅਸੀਂ ਲੋਕਾਂ ਦੀ ਸੋਚ, ਸਮਾਜ ਦੀ ਸੱਚਾਈ, ਦੁਨੀਆ ਦੇ ਨਿਯਮ, ਇਹ ਸਭ ਸਮਝਣ ਦੀ ਦੌੜ ਵਿੱਚ ਲੱਗੇ ਰਹਿੰਦੇ ਹਾਂ, ਪਰ ਸਭ ਤੋਂ ਜ਼ਰੂਰੀ ਗੱਲ ਭੁੱਲ ਜਾਂਦੇ ਹਾਂ। ਅਸੀਂ ਖੁਦ ਕੌਣ ਹਾਂ, ਅਸੀਂ ਕੀ ਚਾਹੁੰਦੇ ਹਾਂ, ਸਾਡੇ ਅੰਦਰ ਕੀ ਸਮਤਾ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਸਮਝਣ ਲੱਗ ਪੈਂਦੇ ਹੋ, ਤਾਂ ਦੁਨੀਆ ਤੁਹਾਡੇ ਸਾਹਮਣੇ ਇੱਕ ਨਵੇਂ ਰੂਪ 'ਚ ਆਉਂਦੀ ਹੈ। ਤੁਸੀਂ ਆਪਣੀਆਂ ਤਾਕਤਾਂ ਤੇ ਆਪਣੀਆਂ ਕਮਜ਼ੋਰੀਆਂ ਨੂੰ ਵੇਖਦੇ ਹੋ। ਤੁਸੀਂ ਸਮਝਦੇ ਹੋ ਕਿ ਤੁਹਾਡੀ ਹਾਰ ਵੀ ਤੁਹਾਡਾ ਪਾਠ ਹੈ, ਤੁਹਾਡੀ ਨਾਕਾਮੀ ਵੀ ਇੱਕ ਮੌਕਾ ਹੈ। ਅਸੀਂ ਅਕਸਰ ਆਪਣੀ ਜ਼ਿੰਦਗੀ ਵਿੱਚ ਹੋਣ ਵਾਲੀਆਂ ਘਟਨਾਵਾਂ ਨੂੰ ਬੁਰਾ ਮੰਨ ਲੈਂਦੇ ਹਾਂ, ਪਰ ਜਦੋਂ ਅਸੀਂ ਆਪਣੇ ਆਪ ਨੂੰ ਅੱਥਰੂਆਂ ਵਿਚਕਾਰ ਖੋਜਦੇ ਹਾਂ, ਤਾਂ ਸਾਨੂੰ ਅਸਲ ਅਰਥ ਸਮਝ ਆਉਂਦੇ ਨੇ। ਇਹ ਸੰਸਾਰ ਵੀ ਇੱਕ ਸ਼ੀਸ਼ਾ ਹੈ ਜੋ ਤੁਹਾਡੀ ਸੋਚ, ਤੁਹਾਡੀ ਭਾਵਨਾਵਾਂ ਤੇ ਤੁਹਾਡੇ ਵਿਸ਼ਵਾਸ ਦੀ ਪਰਛਾਈ ਹੈ। ਜੇ ਤੁਸੀਂ ਸੋਚਦੇ ਹੋ ਕਿ ਦੁਨੀਆ ਬੇਇਨਸਾਫ ਹੈ, ਤਾਂ ਤੁਸੀਂ ਹਮੇਸ਼ਾ ਬੇਇਨਸਾਫੀ ਹੀ ਵੇਖੋਗੇ। ਜੇ ਤੁਸੀਂ ਮੰਨ ਲਓ ਕਿ ਇਹ ਸੰਸਾਰ ਮੌਕੇ ਭਰਿਆ ਹੈ, ਤਾਂ ਤੁਹਾਡੀ ਅੱਖ ਉਹ ਮੌਕੇ ਲੱਭਣ ਲੱਗ ਪਏਗੀ। ਸਾਨੂੰ ਲੱਗਦਾ ਹੈ ਕਿ ਲੋਕ ਸਾਡੇ ਵਿਰੁੱਧ ਹਨ, ਸੰਸਾਰ ਸਾਨੂੰ ਅੱਗੇ ਵਧਣ ਨਹੀਂ ਦੇ ਰਿਹਾ, ਪਰ ਅਸਲ ਵਿੱਚ ਇਹ ਸਾਡਾ ਅੰਦਰੂਨੀ ਡਰ ਹੁੰਦਾ। ਜਦੋਂ ਤੱਕ ਤੁਸੀਂ ਆਪਣੇ ਅੰਦਰਲੇ ਡਰ ਨੂੰ ਨਹੀਂ ਸਮਝੋਗੇ, ਜਦੋਂ ਤੱਕ ਤੁਸੀਂ ਆਪਣੇ ਆਪ ਨਾਲ ਗੱਲ ਨਹੀਂ ਕਰਨੀ ਸਿੱਖਦੇ, ਤਾਂ ਦੁਨੀਆ ਨੂੰ ਕਦੇ ਨਹੀਂ ਸਮਝ ਸਕਦੇ। ਤੁਸੀਂ ਜਿਹੜਾ ਵੀ ਸੁਪਨਾ ਵੇਖਦੇ ਹੋ, ਜਿਹੜੀ ਵੀ ਲਕਸ਼ੇ ਤੱਕ ਪਹੁੰਚਣਾ ਚਾਹੁੰਦੇ ਹੋ, ਉਹ ਪਹੁੰਚਣ ਯੋਗ ਹੈ। ਪਰ ਪਹਿਲਾ ਕਦਮ ਇਹ ਨਹੀਂ ਕਿ ਤੁਸੀਂ ਦੁਨੀਆ ਨੂੰ ਬਦਲੋ। ਪਹਿਲਾ ਕਦਮ ਇਹ ਹੈ ਕਿ ਤੁਸੀਂ ਆਪਣੇ ਆਪ ਨੂੰ ਬਦਲੋ। ਆਪਣੀ ਸੋਚ, ਆਪਣਾ ਨਜ਼ਰੀਆ, ਆਪਣੀਆਂ ਆਦਤਾਂ, ਇਹ ਸਭ ਕੁਝ ਜੋ ਤੁਹਾਨੂੰ ਅੱਜ ਤੱਕ ਰੋਕ ਰਿਹਾ ਹੈ, ਉਹ ਤੁਹਾਡੇ ਆਪਣੇ ਕੰਟਰੋਲ ਵਿੱਚ ਹੈ। ਜਿਸ ਦਿਨ ਤੁਸੀਂ ਆਪਣੇ ਆਪ ਨੂੰ ਸਮਝ ਲਿਆ, ਤੁਸੀਂ ਆਪਣੀ ਅਸਲੀ ਤਾਕਤ ਪਹਿਚਾਨ ਲਈ। ਜਦ ਤੁਸੀਂ ਸਮਝ ਲਿਆ ਕਿ ਤੁਹਾਡਾ ਮਨ, ਤੁਹਾਡੀ ਆਤਮਾ, ਤੁਹਾਡੀ ਸੋਚ, ਇਹ ਸਭ ਤੁਹਾਡੇ ਵੱਡੇ ਹਥਿਆਰ ਹਨ, ਤਦ ਤੁਸੀਂ ਦੁਨੀਆ ਦੀਆਂ ਕਿਸੇ ਵੀ ਹੱਦਾਂ ਨੂੰ ਲੰਘ ਸਕਦੇ ਹੋ। ਅਸੀਂ ਬਹੁਤ ਵਾਰ ਲੋਕਾਂ ਦੀ ਸੋਚ ਨੂੰ ਆਪਣੇ ਜੀਵਨ ਉੱਤੇ ਹਾਵੀ ਹੋਣ ਦਿੰਦੇ ਹਾਂ। ਲੋਕ ਕੀ ਕਹਿਣਗੇ, ਇਹ ਇੱਕ ਸਵਾਲ ਸਾਡੀ ਹਿੰਮਤ ਨੂੰ ਖਤਮ ਕਰ ਦਿੰਦਾ ਹੈ। ਪਰ ਤੁਸੀਂ ਇਹ ਸੋਚੋ, ਜੋ ਵੀ ਵੱਡੇ ਇਨਸਾਨ ਹੋਏ ਨੇ, ਜੋ ਵੀ ਇਤਿਹਾਸ ਬਣਾਉਣ ਵਾਲੇ ਹੋਏ ਨੇ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਲੋਕ ਕੀ ਕਹਿਣਗੇ। ਉਹਨਾਂ ਨੇ ਸਿਰਫ ਆਪਣੇ ਸੁਪਨਿਆਂ ਨੂੰ ਦੇਖਿਆ, ਆਪਣੇ ਆਪ ਵਿੱਚ ਯਕੀਨ ਕੀਤਾ। ਇਹ ਯਕੀਨ ਹੀ ਤੁਹਾਡੀ ਤਾਕਤ ਹੈ। ਜੇਕਰ ਤੁਸੀਂ ਆਪਣੇ ਆਪ ਉੱਤੇ ਭਰੋਸਾ ਕਰ ਲਿਆ, ਤਾਂ ਕੋਈ ਵੀ ਤਾਕਤ ਤੁਹਾਡਾ ਰਾਹ ਨਹੀਂ ਰੋਕ ਸਕਦੀ। ਤੁਸੀਂ ਆਪਣੇ ਆਪ ਦੀ ਸੱਚਾਈ ਨੂੰ ਲੱਭੋ, ਤੁਸੀਂ ਆਪਣੇ ਆਪ ਨਾਲ ਸੱਚੇ ਰਹੋ, ਕਿਉਂਕਿ ਜਦੋਂ ਤੁਸੀਂ ਆਪਣੇ ਆਪ ਨੂੰ ਸਮਝਦੇ ਹੋ, ਤਦ ਤੁਸੀਂ ਦੁਨੀਆ ਨੂੰ ਵੀ ਸਮਝ ਸਕਦੇ ਹੋ। ਜਦੋਂ ਤੁਸੀਂ ਆਪਣੇ ਆਪ ਨੂੰ ਸਮਝਣ ਲੱਗ ਪੈਂਦੇ ਹੋ, ਤਾਂ ਤੁਸੀਂ ਆਪਣੇ ਚਾਰੇ ਪਾਸੇ ਦੀ ਦੁਨੀਆ ਨੂੰ ਨਵੇਂ ਤਰੀਕੇ ਨਾਲ ਦੇਖਣ ਲੱਗਦੇ ਹੋ। ਤੁਸੀਂ ਵੇਖਦੇ ਹੋ ਕਿ ਅਸੀਂ ਜਿਹੜੇ ਵੀ ਡਰ, ਪਰੇਸ਼ਾਨੀਆਂ ਤੇ ਚਿੰਤਾਵਾਂ ਮਹਿਸੂਸ ਕਰਦੇ ਹਾਂ, ਉਹ ਸਿਰਫ ਸਾਡੇ ਮਨ ਦੀ ਉਤਪਤੀ ਹੁੰਦੀਆਂ ਨੇ। ਅਸੀਂ ਆਪਣੇ ਆਪ ਨੂੰ ਹੀ ਬੰਧਨ ਵਿੱਚ ਪਾਈ ਰੱਖਦੇ ਹਾਂ, ਕਦੇ ਲੋਕਾਂ ਦੀਆਂ ਉਮੀਦਾਂ ਦੀ ਜੰਜੀਰ, ਕਦੇ ਸਮਾਜ ਦੇ ਨਿਯਮ, ਕਦੇ ਭਵਿੱਖ ਦਾ ਡਰ। ਪਰ ਸੱਚ ਇਹ ਹੈ ਕਿ ਜਦ ਤੱਕ ਤੁਸੀਂ ਆਪਣੀ ਸੋਚ ਨੂੰ ਆਜ਼ਾਦ ਨਹੀਂ ਕਰਦੇ, ਤੁਸੀਂ ਅਸਲ ਮਤਲਬ ਵਿੱਚ ਆਜ਼ਾਦ ਨਹੀਂ ਹੋ ਸਕਦੇ। ਆਪਣੇ ਆਪ ਨੂੰ ਸਮਝਣ ਦਾ ਅਰਥ ਇਹ ਨਹੀਂ ਕਿ ਤੁਸੀਂ ਕਦੇ ਵੀ ਗਲਤੀਆਂ ਨਹੀਂ ਕਰੋਗੇ। ਗਲਤੀਆਂ ਅਸਲ ਵਿੱਚ ਤੁਹਾਡੀ ਸਿਖਲਾਈ ਦੇ ਸਭ ਤੋਂ ਵੱਡੇ ਪਾਠ ਹੁੰਦੇ ਹਨ। ਤੁਸੀਂ ਜਿੰਨਾ ਵੀ ਵਿਅਕਤੀਗਤ ਤੌਰ ਤੇ ਵੱਧਦੇ ਹੋ, ਤੁਸੀਂ ਉਨਾ ਹੀ ਗਲਤੀਆਂ ਨੂੰ ਨਵੇਂ ਤਰੀਕੇ ਨਾਲ ਵੇਖਦੇ ਹੋ। ਤੁਸੀਂ ਉਹਨਾਂ ਤੋਂ ਸਿੱਖਦੇ ਹੋ, ਤੁਸੀਂ ਉਹਨਾਂ ਤੋਂ ਮਜ਼ਬੂਤ ਬਣਦੇ ਹੋ। ਦੁਨੀਆ ਵਿੱਚ ਕੋਈ ਵੀ ਇਨਸਾਨ ਐਸਾ ਨਹੀਂ ਜਿਸ ਨੇ ਕਦੇ ਗਲਤੀ ਨਾ ਕੀਤੀ ਹੋਵੇ, ਪਰ ਜੋ ਲੋਕ ਵੱਡੀਆਂ ਉਚਾਈਆਂ ਨੂੰ ਛੂੰਹਦੇ ਹਨ, ਉਹ ਉਹੀ ਹੁੰਦੇ ਹਨ ਜੋ ਆਪਣੀ ਗਲਤੀਆਂ ਨੂੰ ਇੱਕ ਸਿੱਖਣ ਦੇ ਮੌਕੇ ਵਜੋਂ ਵੇਖਦੇ ਨੇ, ਨਾ ਕਿ ਆਪਣੇ ਅੰਤ ਵਜੋਂ। ਤੁਸੀਂ ਕਦੇ ਵੀ ਕਿਸੇ ਹੋਰ ਤੋਂ ਆਪਣੇ ਜੀਵਨ ਦੀ ਸੱਚਾਈ ਲੱਭਣ ਦੀ ਉਮੀਦ ਨਾ ਰੱਖੋ। ਜ਼ਿੰਦਗੀ ਵਿੱਚ ਸਭ ਤੋਂ ਵੱਡੀ ਤਾਕਤ, ਸਭ ਤੋਂ ਵੱਡੀ ਜਾਣਕਾਰੀ ਤੁਹਾਡੇ ਆਪਣੇ ਅੰਦਰ ਹੈ। ਜਦ ਤੁਸੀਂ ਆਪਣੀ ਅੰਦਰੂਨੀ ਆਵਾਜ਼ ਨੂੰ ਸੁਣਨਾ ਸ਼ੁਰੂ ਕਰਦੇ ਹੋ, ਤੁਹਾਨੂੰ ਆਪਣੇ ਹੀ ਮਨ ਵਿੱਚ ਉਹ ਸਾਰੇ ਉੱਤਰ ਮਿਲਣ ਲੱਗਦੇ ਨੇ ਜਿਨ੍ਹਾਂ ਦੀ ਤੁਸੀਂ ਸਦਾ ਤਲਾਸ਼ ਕਰ ਰਹੇ ਸੀ। ਅਸੀਂ ਅਕਸਰ ਆਪਣੇ ਆਪ ਨੂੰ ਬਾਹਰਲੀਆਂ ਚੀਜ਼ਾਂ ਨਾਲ ਜੁੜਿਆ ਹੋਇਆ ਮਹਿਸੂਸ ਕਰਦੇ ਹਾਂ, ਪੈਸੇ, ਸ਼ੋਹਰਤ, ਰਿਸ਼ਤੇ, ਨੌਕਰੀ ਤੇ ਸਮਾਜਿਕ ਮਾਨਤਾ। ਪਰ ਜਦ ਤੁਸੀਂ ਆਪਣੇ ਆਪ ਨੂੰ ਅਸਲ ਮਤਲਬ ਵਿੱਚ ਸਮਝਣ ਲੱਗ ਪੈਂਦੇ ਹੋ, ਤੁਹਾਨੂੰ ਇਹ ਅਹਿਸਾਸ ਹੁੰਦਾ ਹੈ ਕਿ ਇਹ ਸਭ ਕੁਝ ਸਿਰਫ ਇੱਕ ਹਿੱਸਾ ਹੈ, ਤੁਹਾਡੀ ਅਸਫਲਤਾ ਨਹੀਂ। ਤੁਹਾਡੀ ਖੁਸ਼ੀ, ਤੁਹਾਡੀ ਸ਼ਾਂਤੀ, ਤੁਹਾਡਾ ਸੰਤੁਲਨ, ਇਹ ਸਭ ਕੁਝ ਤੁਹਾਡੇ ਅੰਦਰ ਹੀ ਹੈ। ਜਦੋਂ ਤੁਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਪਹਿਚਾਣ ਲੈਂਦੇ ਹੋ, ਜਦੋਂ ਤੁਸੀਂ ਆਪਣੀ ਤਾਕਤ ਤੇ ਕਮਜ਼ੋਰੀ ਦੋਵਾਂ ਨੂੰ ਗਲੇ ਲਗਾ ਲੈਂਦੇ ਹੋ, ਤਾਂ ਕੋਈ ਵੀ ਚੀਜ਼ ਤੁਹਾਡਾ ਸਹੀ ਰਾਹ ਰੋਕ ਨਹੀਂ ਸਕਦੀ। ਤੁਸੀਂ ਆਪਣੀ ਜੀਵਨ ਦੀ ਯਾਤਰਾ ਨੂੰ ਇੱਕ ਨਵੇਂ ਵਿਸ਼ਵਾਸ ਨਾਲ ਜੀਣ ਲੱਗਦੇ ਹੋ। ਤੁਸੀਂ ਹਰ ਨਵੀਂ ਚੁਣੌਤੀ ਨੂੰ ਇੱਕ ਨਵੇਂ ਮੌਕੇ ਵਜੋਂ ਦੇਖਦੇ ਹੋ। ਤੁਸੀਂ ਸਮਝਦੇ ਹੋ ਕਿ ਹਰ ਰਾਤ ਦੇ ਬਾਅਦ ਇੱਕ ਨਵਾਂ ਸਵੇਰਾ ਆਉਂਦਾ ਹੈ ਤੇ ਹਰ ਹਾਰ ਦੇ ਬਾਅਦ ਇੱਕ ਨਵੀਂ ਸ਼ੁਰੂਆਤ ਹੋ ਸਕਦੀ ਹੈ। ਤੁਸੀਂ ਜਦੋਂ ਵੀ ਆਪਣੇ ਆਪ ਨੂੰ ਨਿਰਾਸ਼ ਤੇ ਹਾਰਿਆ ਹੋਇਆ ਮਹਿਸੂਸ ਕਰੋ, ਤਾਂ ਇੱਕ ਗੱਲ ਯਾਦ ਰੱਖੋ, ਤੁਸੀਂ ਇੱਕ ਵਿਲੱਖਣ ਵਿਅਕਤੀ ਹੋ। ਤੁਹਾਡੀ ਜ਼ਿੰਦਗੀ ਕਿਸੇ ਹੋਰ ਦੀ ਨਹੀਂ, ਇਹ ਤੁਹਾਡੀ ਹੈ। ਤੁਸੀਂ ਉਹ ਕਰ ਸਕਦੇ ਹੋ ਜੋ ਤੁਸੀਂ ਚਾਹੁੰਦੇ ਹੋ।
ਤੁਹਾਡੀ ਜ਼ਿੰਦਗੀ ਦੀਆਂ ਹੱਦਾਂ ਤੁਹਾਡੀ ਸੋਚ ਤੱਕ ਹੀ ਸੀਮਤ ਹਨ। ਜੇ ਤੁਸੀਂ ਆਪਣੇ ਆਪ ਵਿੱਚ ਯਕੀਨ ਕਰ ਲਓ, ਤਾਂ ਤੁਸੀਂ ਆਪਣੇ ਜੀਵਨ ਨੂੰ ਉਸੇ ਤਰ੍ਹਾਂ ਬਣਾ ਸਕਦੇ ਹੋ ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ। ਇਸ ਕਰਕੇ ਆਪਣੇ ਆਪ ਨੂੰ ਸਮਝੋ, ਆਪਣੀ ਅਸਲ ਤਾਕਤ ਨੂੰ ਪਹਿਚਾਣੋ। ਜੇਕਰ ਤੁਸੀਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਸਮਝ ਲਿਆ, ਤਾਂ ਤੁਸੀਂ ਦੁਨੀਆ ਨੂੰ ਵੀ ਸਮਝ ਲਵੋਗੇ। ਜੇ ਤੁਸੀਂ ਆਪਣੇ ਮਨ ਦੀਆਂ ਹੱਦਾਂ ਨੂੰ ਪਾਰ ਕਰ ਲਵੋ, ਤਾਂ ਦੁਨੀਆ ਦੀ ਕੋਈ ਵੀ ਹੱਦ ਤੁਹਾਡਾ ਰਾਹ ਨਹੀਂ ਰੋਕ ਸਕਦੀ। ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਨਵੀਂ ਦਿਸ਼ਾ ਦਿਖਾਉਣ ਵਿੱਚ ਸਹਾਇਕ ਹੋਈ ਹੋਵੇਗੀ। ਆਪਣੇ ਆਪ ਨੂੰ ਸਮਝਣਾ ਜੀਵਨ ਦੀ ਸਭ ਤੋਂ ਵੱਡੀ ਕਲਾ ਹੈ। ਜੇਕਰ ਇਹ ਵੀਡੀਓ ਤੁਹਾਨੂੰ ਪ੍ਰੇਰਿਤ ਕਰਦੀ ਹੈ, ਤਾਂ ਇਹਨੂੰ ਆਪਣੇ ਦੋਸਤਾਂ ਨਾਲ ਸਾਂਝਾ ਕਰੋ। ਕਮੈਂਟ ਵਿੱਚ ਦੱਸੋ ਕਿ ਤੁਹਾਨੂੰ ਇਹ ਕਿਵੇਂ ਲੱਗੀ ਤੇ ਅਗਲੀ ਵੀਡੀਓ ਵਿੱਚ ਤੁਸੀਂ ਕਿਸ ਵਿਸ਼ੇ ਬਾਰੇ ਜਾਣਕਾਰੀ ਚਾਹੁੰਦੇ ਹੋ। ਨਵੇਂ ਵਿਚਾਰਾਂ ਤੇ ਪ੍ਰੇਰਨਾਦਾਇਕ ਵੀਡੀਓਜ਼ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਐਂਡ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਜਦੋਂ ਤੁਸੀਂ ਆਪਣੇ ਆਪ ਨੂੰ ਸਮਝ ਲਿਆ, ਤਾਂ ਤੁਸੀਂ ਦੁਨੀਆ ਨੂੰ ਵੀ ਸਮਝ ਲਵੋਗੇ।